ਨਿੱਕਾ ਜਿਹਾ ਨਿਹੰਗ ਸਿੰਘ ਬਾਬਾ। ਓ ਬਾਬਾ ਆ ਜਾ, ਓ ਆ ਜਾਓ ਬਾਬਾ ਓਏ, ਆ ਜਾਓ ਆ ਜਾਓ। ਬਹੁਤ ਸੋਹਣੇ ਲੱਗਦੇ ਹੋ, ਹੈਂਡਸਮ ਲੱਗਣ ਦੇ, handsome. You are handsome, baby.
ਮੈਨੂੰ ਵੀ ਗੋਲ ਗੱਪੇ ਦੇ। So yummy in the tummy. ਗੋਲ ਗੱਪੇ।
ਵੇ ਕੀ ਲੈਣਾ? ਜਲਦੀ ਲੈ ਲਓ।
I want this one.
ਆਹ ਲੈਣਾ? ਇਹ ਨਹੀਂ ਲੈਣੀ, ਐ ਇਦਾਂ ਲੱਗਦਾ ਜਿਵੇਂ ਪੇਂਟ ਮਾਰ ਕੇ ਕਿਸੇ ਨੇ ਗੰਦਾ ਪਜਾਮਾ ਸੁੱਟਿਆ ਹੁੰਦਾ ਹੈ। Hi guys, welcome back to my channel. I hope everyone is okay. So guys, ਕੀ ਹਾਲ ਚਾਲ ਸਾਰਿਆਂ ਦਾ? ਠੀਕ ਠਾਕ? ਵਾਹਿਗੁਰੂ ਜੀ ਦੀ ਕਿਰਪਾ, ਸਾਰੇ ਚੜ੍ਹਦੀ ਕਲਾ, ਅਸੀਂ ਵੀ ਚੜ੍ਹਦੀ ਕਲਾ ਵਿੱਚ ਆ। ਸੋ ਲਓ ਜੀ ਗਾਇਸ, ਡੇਲੀ ਰੂਟੀਨ ਡੇਲੀ ਵਲੌਗ 'ਚ ਤੁਹਾਡਾ ਸਾਰਿਆਂ ਦਾ ਹਾਰਦਿਕ ਤੇ ਨਿੱਘਾ ਸਵਾਗਤ। ਸੋ ਲੈ ਕੇ ਆਈ ਹਾਂ Kaur Punjabi Vlog, ਇੱਕ ਨਵਾਂ ਵਲੌਗ ਜਿਹਦੇ ਨਾਲ ਫੇਰ ਆ ਚੁੱਕੀ ਹਾਂ ਤੁਹਾਡੇ ਕੋਲ। ਸੋ ਮੈਂ ਘੁੰਮਦੀ ਰਹਿੰਦੀ ਹਾਂ ਇੱਥੇ ਤੇ ਗਰੁੱਪ ਦੀ ਪਈ ਜੈਕਟ। ਸੋ ਐਕਚੁਅਲੀ ਨਾ ਬੱਚੇ ਕਹਿੰਦੇ ਆ, ਮੰਮੀ ਵੀਕ ਹੋ ਚੱਲੀ, ਘਰ ਬਹਿ ਬਹਿ ਕੇ ਬੋਰ ਹੋ ਗਏ ਆ। ਸੋ ਹੁਣ ਅਸੀਂ ਚੱਲੇ ਆ ਗ੍ਰੀਨ ਸਟਰੀਟ, ਨਾਲੇ ਥੋੜੀਆਂ ਲਵਾਂਗੇ ਸਬਜ਼ੀਆਂ ਤੇ ਨਾਲੇ ਬੱਚੇ ਕਹਿੰਦੇ ਸਾਨੂੰ ਗੋਲ ਗੱਪੇ ਖਵਾ ਕੇ ਲਿਆ। ਸੋ ਮੈਂ ਕਿਹਾ ਚਲੋ ਤੁਹਾਨੂੰ ਅੱਜ ਗੋਲ ਗੱਪੇ ਖਵਾ ਕੇ ਲਿਆਉਂਦੀ ਆ। ਸੋ ਅਸੀਂ ਅੱਜ ਚੱਲੇ ਹਾਂ ਗੋਲ ਗੱਪੇ ਖਾਣ। ਜੇ ਤੁਸੀਂ ਵੀ ਖਾਣੇ ਆ ਤਾਂ ਫਿਰ ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਵੀ ਖਵਾ ਦਾਂਗੇ। So let's go guys, time waste ਨਹੀਂ ਕਰਦੇ, ਫਟਾਫਟ ਚੱਲਦੇ ਆ। ਸੋ ਐਵਰੀਥਿੰਗ ਮੈਂ ਕਲੀਨ ਐਂਡ ਨੀਟ ਕਰ ਦਿੱਤਾ ਆ। ਓ ਮਾਈ ਗੋਡ, ਆਹ ਵੇਖੋ ਇਹਦਾ ਹਾਲ ਕਰਟਨ ਦਾ। ਸੋ ਬਾਹਰ ਦਾ ਵਿਊ ਦੇਖ ਲੈਣੀ। ਅੱਜ ਚੜ੍ਹੀ ਸੀ ਧੁੱਪ ਤੇ ਬੱਚੇ ਕਹਿੰਦੇ ਬਾਹਰ ਨੂੰ ਚੱਲਦੇ ਆ। ਸੋ ਲੱਕੀ ਧੁੱਪ ਚੜ੍ਹੀ ਆ ਤੇ ਹੁਣ ਚੱਲੇ ਅਸੀਂ ਬਾਹਰ ਥੋੜਾ ਜਿਹਾ ਸ਼ਾਪਿੰਗ ਤੇ ਨਾਲੇ ਬੱਚੇ ਘੁੰਮਣ ਸ਼ੁੰਮਣ ਚੱਲੇ ਆ। ਸੋ ਲੱਗੀ ਆ ਧੁੱਪ, ਵਧੀਆ ਮੌਸਮ ਆ, ਚੱਲਦੇ ਆ ਫਟਾਫਟ ਗਾਇਸ। ਸੋ ਲਓ ਜੀ ਗਾਇਸ, ਫਾਈਨਲੀ ਅੱਜ ਨਿਹੰਗ ਸਿੰਘ ਬਣ ਗਿਆ ਸਾਡਾ ਪੁੱਤਰ। So what happened? You look so beautiful. ਤੇ group, don't be that.
I want Janelle Punk.
Okay, look at me.
No, Nihang.
ਸੋ ਫਤਿਹ ਸਿੰਘ ਅੱਜ ਬਣਿਆ ਹੈ ਬਾਬਾ ਫਤਿਹ ਸਿੰਘ। ਫਤਿਹ ਸਿੰਘ ਬਣੇ ਆ। ਚਲੋ ਚਾਰ ਸਾਹਿਬਜ਼ਾਦੇ ਦੇ ਨਾਂ ਸੁਣਾ ਦਿਓ।
Baba Ajit Singh ji, Baba Jujhar Singh ji, Baba Zorawar Singh ji, Baba Fateh Singh ji.
Well done. ਸੋ ਚਾਰ ਸਾਹਿਬਜ਼ਾਦਿਆਂ ਦੇ ਨਾ ਇਹਨੇ ਸ਼ਹੀਦੀ ਦਿਹਾੜੇ ਵਿੱਚ ਲਾਈਕ ਵੇਖ ਵੇਖ ਕੇ ਨਾ ਤੇ ਇਹਨੂੰ ਪੱਗਾਂ ਬੰਨਣ ਦਾ ਹੁਣ ਚੜਿਆ ਸ਼ੌਂਕ ਤੇ ਇਹ ਬਣ ਗਿਆ ਬਾਬਾ ਫਤਿਹ ਸਿੰਘ ਅੱਜ। ਇਹ ਰੀਅਲ ਫਤਿਹ ਸਿੰਘ ਆ ਨਾ, ਹਰ ਮੈਦਾਨ ਫਤਿਹ ਸਿੰਘ। Let's go Baba, time ਹੋ ਗਿਆ, ਚੱਲੀਏ ਫਤਿਹ ਸਿੰਘ ਜੀ। ਓ ਮੇਰੇ handsome, my handsome, my baby handsome, my handsome, my Nihang Singh handsome, ਮੇਰਾ ਨਿੱਕਾ ਜਿਹਾ ਨਿਹੰਗ ਸਿੰਘ ਬਾਬਾ। ਓ ਬਾਬਾ ਆ ਜਾ, ਓ ਆ ਜਾਓ ਬਾਬਾ ਓਏ, ਆ ਜਾਓ ਆ ਜਾਓ। ਬਹੁਤ ਸੋਹਣੇ ਲੱਗਦੇ ਹੋ, ਹੈਂਡਸਮ ਲੱਗਣ ਦੇ, handsome. You are handsome, baby. ਸੋ ਅਸੀਂ ਚੱਲੇ ਤੇ ਲਿਫਟ ਫੇਰ ਖਰਾਬ। ਸੋ ਚਲੋ ਫਤਿਹ ਸਿੰਘ, ਮੈਂ ਆਉਣੀ ਆ, ਚਲੋ ਮੈਂ ਕੂੜਾ ਲੈ ਕੇ ਆਉਣੀ। ਸੋ ਗਾਇਸ, ਅੱਜ ਨਾ ਸਾਡੀ ਫੇਰ ਲਿਫਟ ਖਰਾਬ ਤੇ ਸਾਨੂੰ ਫੇਰ ਜਾਣਾ ਪੈਣਾ, ਪੌੜੀਆਂ ਯੂਜ਼ ਕਰਨੀਆਂ ਪੈਣੀਆਂ। So be careful, baby, okay? Be careful.
ਸਤਿ ਸ਼੍ਰੀ ਅਕਾਲ ਜੀ ਸਾਰੇ ਭੈਣ ਤੇ ਭਰਾਵਾਂ ਨੂੰ। ਸੋ ਅਸੀਂ ਚੱਲੇ ਆ ਅੱਜ ਸ਼ਾਪਿੰਗ ਤੇ ਬੱਚੇ ਨੇ ਖਾਣੇ ਆ ਗੋਲ ਗੱਪੇ। ਸੋ ਅਸੀਂ ਖਾਣ ਚੱਲੇ ਆ ਅੱਜ ਗੋਲ ਗੱਪੇ, ਸੋ ਪਾਣੀ ਪੂਰੀ। ਸੋ ਦੇਖਦੇ ਆ, ਅੱਜ ਬੱਚਿਆਂ ਨੂੰ ਲੈ ਕੇ ਚੱਲੀ ਆ ਬਾਹਰ ਤੇ ਵਿਊ ਤੇ ਬਹੁਤ ਹੀ ਪਿਆਰਾ ਲੱਗਣ ਡਿਆ ਅੱਜ ਤੇ ਹਰਾ ਹਰਾ ਗਰਾਸ ਵੀ ਬੜਾ ਸੋਹਣਾ ਸੋਹਣਾ, ਇੱਕਦਮ ਹਰਾ ਹਰਾ, ਬਹੁਤ ਹੀ ਪਿਆਰਾ ਲੱਗਣ ਡਿਆ। ਤੇ ਥੋੜ੍ਹੀ ਜਿਹੀ ਚੜ੍ਹੀ ਅੱਜ ਧੁੱਪ, ਵੈਸੇ ਕੱਲ੍ਹ ਨੂੰ ਬਹੁਤ ਜ਼ਿਆਦਾ ਠੰਡ ਹੋ ਜਾਣੀ ਤੇ ਮੈਂ ਕਿਹਾ ਅੱਜ ਹੀ ਬੱਚਿਆਂ ਨੂੰ ਨਾ ਥੋੜ੍ਹਾ ਬਾਹਰ ਘੁਮਾ ਲਿਆਉਂਦੀ ਹਾਂ, ਥੋੜ੍ਹੀ ਫਰੈਸ਼ ਵੀ ਹੋ ਜਾਂਦੀ ਆ। ਕਸ ਨਾ ਵੀਕ ਹੋ ਚੱਲੀ ਘਰੇ ਬੈਠੇ ਤੇ ਕਹਿੰਦੇ ਕਿਧਰੇ ਲੈ ਕੇ ਨਹੀਂ ਗਈ ਸਾਨੂੰ, ਤੇ ਗੁਰਦੁਆਰੇ ਬਸ ਗਏ ਹਾਂ ਅਸੀਂ ਤੇ ਫਿਰ ਮੈਂ ਕਿਹਾ ਚੱਲ ਕੋਈ ਨਹੀਂ, ਮੈਂ ਲੈ ਜਾਂਦੀ ਹਾਂ। ਸੋ ਥੋੜ੍ਹਾ ਜਿਹੀ ਲਵਾਂਗੇ ਘਰ ਦੀ ਸ਼ਾਪਿੰਗ ਤੇ ਨਾਲੇ ਇਹਨਾਂ ਨੂੰ ਘੁਮਾਉਂਦੇ ਹਾਂ। ਤੇ ਫਤਿਹ ਨੂੰ ਮੈਂ ਕਹਿੰਦੀ ਹਾਂ ਥੋੜ੍ਹਾ ਸਿੱਧਾ ਹੋ ਕੇ ਤੁਰ। ਸੋ ਲਓ ਜੀ ਗਾਇਸ, ਇੱਥੇ ਨਾ ਆਈਸ ਜਿਹੀ ਜੰਮੀ ਸੀ ਅੱਜ ਸਵੇਰ ਦੀ ਨਾ, ਲਾਈਕ ਠੰਡ ਸੀ ਸਵੇਰੇ, ਬਹੁਤ ਜ਼ਿਆਦਾ ਆਈਸ ਸੀ ਤੇ ਹੁਣ ਆਈਸ ਮੈਲਟ ਹੋ ਗਈ ਆ, ਧੁੱਪ ਚੜ੍ਹ ਗਈ ਆ ਤੇ ਥੋੜ੍ਹੀ ਥੋੜ੍ਹੀ ਜਿਹੀ ਰਹਿ ਗਈ ਆ, ਬਸ ਆ ਵੀ ਹੋ ਜਾਣੀ ਮੈਲਟ। ਤੇ ਹੁਣ ਚੱਲਦੇ ਆ ਫਟਾਫਟ ਬੱਸ 'ਤੇ ਬੈਠ ਕੇ। ਸੋ ਅਸੀਂ ਬੈਠ ਚੁੱਕੇ ਆ ਬੱਸ 'ਤੇ ਤੇ ਪਹੁੰਚਣ ਹੀ ਵਾਲੇ ਆ, ਬਸ ਥੋੜ੍ਹਾ ਜਿਹਾ ਰਹਿ ਗਿਆ। ਸੋ ਫਿਰ ਦੂਸਰੀ ਬੱਸ ਅਸੀਂ ਚੇਂਜ ਕਰਾਂਗੇ। ਤੇ ਫਤਿਹ ਦੀ ਨਾ ਥੋੜ੍ਹੀ ਪੱਗ ਜਿਹੀ ਟਾਈਟ ਆ ਤੇ ਕਹਿੰਦਾ ਮੈਨੂੰ ਟਾਈਟ ਆ। ਮੈਂ ਕਿਹਾ ਕੋਈ ਨਹੀਂ, ਅੱਗੇ ਜਾ ਕੇ ਨਾ ਉਹ ਰੂਮ ਜਿਹੇ ਬਣੇ ਹੁੰਦੇ ਆ, ਉੱਥੇ ਬੈਠ ਕੇ ਤੇ ਕਹਿੰਦਾ ਮੈਂ ਚੇਂਜ ਕਰ ਦੂੰਗਾ ਜੀ। ਸੋ ਫਾਈਨਲੀ ਅਸੀਂ ਬੈਠ ਚੁੱਕੇ ਹਾਂ ਬੱਸ 'ਤੇ ਤੇ ਹੁਣ ਪਹੁੰਚਣ ਹੀ ਵਾਲੇ ਹਾਂ। ਤੇ ਇਹਨੂੰ ਮੈਂ ਕਿਹਾ ਤੂੰ ਘੜੀ ਰੈਸਟ ਕਰ ਲੈ, ਸੋ ਜਾ, ਹਾਲੇ 5-10 ਮਿੰਟ ਦਾ ਰਸਤਾ ਹੈਗਾ, ਓਨਾ ਚਿਰ ਥੋੜ੍ਹਾ ਰਿਲੈਕਸ ਹੋ ਜਾਏਗਾ। ਸੋ ਕਹਿੰਦਾ ਚਲੋ ਠੀਕ ਆ। ਸੋ ਚਲੋ ਜੀ ਗਾਇਸ, ਅਸੀਂ ਪਹੁੰਚਣ ਹੀ ਵਾਲੇ ਹਾਂ ਤੇ ਕਰੋ ਇੰਜੋਏ ਥੋੜ੍ਹਾ ਜਿਹਾ ਵਿਊ ਦਾ ਸਾਡਾ ਤੇ ਬੱਸ ਦਾ ਜੋ ਟਰੈਵਲ ਅਸੀਂ ਕਰਨ ਦੇ ਆ, ਉਹਦਾ ਵੀ ਟਰੈਵਲ ਦਾ ਵੀ ਤੁਸੀਂ ਕਰ ਲਓ ਇੰਜੋਏ। ਸੋ ਲਓ ਜੀ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਆਪਣੀ ਫੇਵਰਟ ਜਗ੍ਹਾ ਤੇ। ਸੋ ਬੱਚੇ ਵੜੇ ਅੰਦਰ, ਮੈਂ ਇਹਨਾਂ ਨੂੰ ਵੇਟ ਕਰਨ ਡਈ, ਆ ਜਾਓ ਬਾਹਰ, ਬੱਸ ਇੱਕ ਨਿਕਲ ਗਈ ਆ ਤੇ ਮੈਂ ਵੇਟ ਕਰਨ ਡਈ। ਮੇਰੀ ਮਦਰ ਇਨ ਲੋ ਵੀ ਆਏ ਆ ਸਾਡੇ ਨਾਲ, ਉਹ ਵੀ ਵੇਟ ਕਰਨ ਦੇ ਆ ਤੇ ਮੈਂ ਇਹਨਾਂ ਨੂੰ ਕਿਹਾ ਜਲਦੀ ਕਰ ਲਓ ਤੇ ਬੱਸ ਨਿਕਲ ਜਾਣੀ। ਸੋ ਇਹਦੀ ਅਸੀਂ ਕਰ ਦਿੱਤੀ ਪੱਗ ਚੇਂਜ ਤੇ ਗਰੁੱਪ ਨੇ ਉੱਪਰੋਂ ਹੀ ਕਰ ਦਿੱਤੀ, ਥੱਲੇ ਉਹੀ ਰਹਿਣ ਦਿੱਤੀ। ਸੋ ਲਓ ਜੀ ਗਾਇਸ, ਅਸੀਂ ਪਹੁੰਚ ਚੁੱਕੇ ਹਾਂ ਗ੍ਰੀਨ ਸਟਰੀਟ। ਇੱਥੋਂ ਥੋੜ੍ਹੀ ਜਿਹੀ ਲਈ ਸ਼ਾਪਿੰਗ ਤੇ ਫਿਰ ਅਸੀਂ ਆ ਗਏ ਆਪਣੀ ਫੇਵਰੇਟ ਸ਼ਾਪ ਤੇ, ਜੋ ਗੋਲਗੱਪੇ ਵਾਲੀ ਸ਼ਾਪ ਆ। ਓ ਮਾਈ ਗੋਡ! ਸੋ ਆ ਚੁੱਕੇ ਆ ਗੋਲਗੱਪੇ ਵਾਲੀ ਸ਼ਾਪ ਤੇ। ਸੋ ਆਂਟੀ ਪਾਉਂਦੇ ਪਏ ਆ, ਸਾਡੀ ਪਲੇਟ ਸਜਾਉਂਦੇ ਆ ਸਾਡੇ ਆਂਟੀ, ਸਾਡੇ ਫੇਵਰੇਟ ਆਂਟੀ ਆ। ਪਿਓਰ ਵੈਜੀਟੇਰੀਅਨ ਲਾਈਕ ਹੈਗੀ ਸ਼ੋਪ, ਰੈਸਟੋਰੈਂਟ ਛੋਟਾ ਜਿਹਾ ਹੀ ਆ, ਲਾਈਕ ਸ਼ੋਪ ਆ, ਵਧੀਆ ਆ ਤੇ ਪਿਓਰ ਵੈਜੀਟੇਰੀਅਨ ਆ ਤੇ ਆਂਟੀ ਹੁਣੀ ਵੀ ਪਿਓਰ ਵੈਜੀਟੇਰੀਅਨ ਆ। ਸੋ ਇਹ ਸਾਨੂੰ ਵੀ ਲਾਈਕ ਵੈਜੀਟੇਰੀਅਨ ਜਿਹੜੇ ਜਿਨ੍ਹਾਂ ਨੇ ਲਾਭ ਲੈਣਾ ਵੈਜੀਟੇਰੀਅਨ ਦਾ, ਇੱਥੇ ਆ ਜਾਓ। ਚਾਟ ਦਾ ਐਕਚੁਅਲੀ ਹਰ ਪ੍ਰਕਾਰ ਦੇ ਚਾਟ ਹੀ ਆ ਨਾ ਇੱਥੇ, ਹਰ ਪ੍ਰਕਾਰ ਦੇ। ਓ ਮਾਈ ਗੋਡ, ਤੇਗ ਦੀ ਪਲੇਟ ਹੋ ਗਈ ਤਿਆਰ। ਹੁਣ ਫਤਿਹ ਕਹਿੰਦਾ ਮੈਨੂੰ ਵੀ ਦਵੋ ਗੋਲ ਗੱਪੇ। ਸੋ ਲਓ ਜੀ ਫਤਿਹ ਸਿੰਘ ਜੀ, ਤੁਸੀਂ ਵੀ ਖਾਓ ਗੋਲ ਗੱਪੇ। ਇੱਥੇ ਨਾ ਮੈਂ ਵੋਇਸ ਨਾ ਮਿਊਟ ਕੀਤੀ ਆ because ਨਾ ਪਿੱਛੇ ਮਿਊਜ਼ਿਕ ਚੱਲਣ ਦਿਆ ਬਹੁਤ ਜ਼ਿਆਦਾ ਤੇ ਹਾਈ ਵੋਲੀਅਮ ਹੈਗੀ ਆ ਤੇ ਫਤਿਹ ਵੀ ਨਾਲ ਬੋਲਣ ਦਿਆ ਸੀ ਤੇ ਮੈਂ ਨਾ ਮਿਊਟ ਕਰਕੇ ਨਾ ਇੱਥੋਂ ਵੋਇਸ ਨੂੰ ਤੇ ਆਪਣੀ ਵੋਇਸ ਰਿਕਾਰਡ ਕਰਨ ਡਈ ਆ because like copyright ਆ ਜਾਂਦਾ ਨਾ ਫਿਰ ਮਿਊਜ਼ਿਕ ਨਾਲ, ਇਸ ਕਰਕੇ। ਸੋ ਮੈਂ ਘੱਟ ਬੋਲਣ ਦੇ ਸੀ ਇੱਥੇ, ਬਸ ਖਾਣ ਦੇ ਉੱਤੇ ਧਿਆਨ ਸੀ। ਸੋ ਤੇਗ ਰੂਪ ਫਤਿਹ ਕਰਦੇ ਪਏ enjoy. Oh my God, so yummy! ਮੈਨੂੰ ਵੀ ਬੜਾ ਚਾਅ ਚੜ੍ਹਿਆ ਅੱਜ ਗੋਲਗੱਪੇ ਖਾਣ ਦਾ। ਸੋ ਅਸੀਂ ਅੱਜ ਇੱਕ ਸਾਲ ਬਾਅਦ ਆਏ ਹਾਂ ਇੱਥੇ।
Thank you, sister. Thank you. Here you go, Mo. Hey, hey, hey.
Wait, is this one?
Already ਇੱਕ ਪਲੇਟ ਫਤਿਹ ਨੇ।
Why Onion?
That's mine.
So yummy.
Yummy. Wow, Tegrup got one more plate. <laughs> So guys, aunty ਦੇ ਗੋਲਗੱਪੇ ਨਾ ਵੈਰੀ ਟੇਸਟੀ ਸੀ ਤੇ ਹੁਣ ਸਾਡੇ ਹੋ ਚੁੱਕੇ ਫਿਨਿਸ਼, ਮੇਰੇ ਦੋ ਤਿੰਨ ਹੀ ਰਹਿ ਗਏ ਆ। ਸੋ ਤੇਗਰੂਪ ਨੇ ਆ ਤੀਸਰੀ ਪਲੇਟ ਲਈ ਹੈ ਉਹ ਤੇ ਫਤਿਹ ਨੇ ਦੂਸਰੀ। ਸੋ ਮੈਂ ਤੇ ਉਸੇ ਵਿੱਚ ਹੀ ਫਤਿਹ ਤੇ ਮੈਂ ਸ਼ੇਅਰ ਕਰਨ ਦੇ ਹੀ ਨਾਲੋਂ ਨਾਲ। ਸੋ ਲਓ ਜੀ ਗਾਇਸ, ਅਸੀਂ ਖਾ ਪੀ ਲਿਆ ਆ ਤੇ ਹੁਣ ਫਟਾਫਟ ਚੱਲਦੇ ਆ ਤੇ ਥੋੜ੍ਹੀ ਜਿਹੀ ਲੈਣੀ ਆ ਸ਼ਾਪਿੰਗ। ਇਹ ਕਹਿੰਦਾ ਮੈਂ ਕੱਪੜੇ ਵੀ ਲੈਣੇ ਆ, ਫਟਾਫਟ ਚੱਲਦੇ ਆ ਅਸੀਂ ਹੁਣ। ਸੋ ਲਓ ਜੀ ਗਾਇਸ, ਬੱਚਿਆਂ ਨੇ ਖਾ ਪੀ ਕੇ ਤੇ ਹੁਣ ਆ ਗਏ ਆ ਇੱਧਰ ਸ਼ਾਪਿੰਗ। ਸੋ ਅਸੀਂ ਹੁਣ ਆ ਗਏ ਆ ਸਟ੍ਰੈਟਫੋਰਡ ਦੇ ਕੋਲ। Let's go. So guys, ਹੁਣ ਅਸੀਂ ਆਏ ਆ ਸਟ੍ਰੈਟਫੋਰਡ ਸ਼ਾਪਿੰਗ ਲੈਣ ਵਾਸਤੇ। ਸੋ ਫਤਿਹ ਸਿੰਘ ਆਇਆ ਸ਼ਾਪਿੰਗ ਲੈਣ ਵਾਸਤੇ। ਓ ਮਾਈ ਗੌਡ, ਧੂੰਆਂ ਨਿਕਲਣ। ਸੋ let's go ਤੇ ਅਸੀਂ ਇੱਧਰ ਨੂੰ ਜਾਣਾ, ਆ ਜਾਓ। ਫਤਿਹ ਸਿੰਘ ਆਇਆ ਸ਼ਾਪਿੰਗ ਲੈਣ। Innit, Fateh Singh? Look at me, my baby, my baby, dear baby. So guys, ਹੁਣ ਅਸੀਂ ਚੱਲਦੇ ਹਾਂ ਅੰਦਰ ਨੂੰ। Baby, my baby. ਸੋ ਅਸੀਂ ਚੱਲਦੇ ਆ ਬੈਂਕ ਤੇ, ATM ਤੇ ਲੈਣੇ ਆ ਕੈਸ਼। ਸੋ ਗਾਇਸ, ਅਸੀਂ ਲੈ ਲਿਆ, ਅਸੀਂ ਲਏ ਪੈਸੇ ਤੇ ਹੁਣ ਚੱਲਦੇ ਆ ਫਟਾਫਟ।
And guys, we're gonna get gone.
Yeah. It's no. Oh my goodness. So guys, ਅਸੀਂ ਆਏ ਸੀ ਸ਼ਾਪਿੰਗ ਲੈਣ ਤੇ ਇੱਥੇ ਅਸੀਂ ਦੇਖ ਕੇ ਹੈਰਾਨ ਹੋ ਗਏ ਆ, ਪੂਰੀ ਸ਼ਾਪ ਰਸ਼ ਬਹੁਤ ਆ ਤੇ ਮੈਂ ਕਰਨ ਲੱਗੀ ਫੋਨ ਬੰਦ। ਸੋ ਪੌਂਡਲੈਂਡ, oh my goodness. So rush ਬਹੁਤ ਹੀ ਜ਼ਿਆਦਾ ਹੋਇਆ ਹੋਇਆ ਕਸ ਹੌਲੀਡੇ ਕਰਕੇ ਐਂਡ ਸੇਲਾਂ ਵੀ ਲੱਗੀਆਂ, ਬਹੁਤ ਜ਼ਿਆਦਾ ਸੇਲ ਲੱਗੀਆਂ ਜੀ ਇੱਥੇ ਸਾਰੇ ਪਾਸੇ। ਸੋ ਸੇਲਾਂ ਬਹੁਤ ਲੱਗੀਆਂ ਇਸ ਕਰਕੇ ਤੇ ਰਸ਼ ਵੀ ਬਹੁਤ ਜ਼ਿਆਦਾ। Yummy fruits, blanket, everything, oh my God. So guys, Fateh Singh ਸਾਨੂੰ ਇੱਧਰ ਲੈ ਕੇ ਆ ਗਿਆ ਤੇ ਅੱਗੇ ਨੇ ਜਾਣਾ ਸੀ ਜੇਡੀ ਤੇ ਫਤਿਹ ਸਾਨੂੰ ਇੱਧਰ ਨੂੰ ਲੈ ਕੇ ਆ ਗਿਆ, ਕਹਿੰਦਾ ਇੱਥੇ ਮੇਰੀ ਨਰਫ ਗਨ ਲੈ ਕੇ ਦਿਓ ਮੈਨੂੰ। ਕਿਹੜੀ ਗਨ ਲੈਣੀ ਬੱਬੇ?
I'm gonna.
ਵੀ ਆ ਕਿੱਧਰ ਕਿੱਧਰ ਸਾਨੂੰ ਗਲੀਆਂ ਦੇ ਵਿੱਚ ਲੈ ਕੇ ਆ ਗਿਆ ਮੁੰਡਾ। ਫਤਿਹ। ਸੋ ਪਤਾ ਨਹੀਂ ਕਿਹੜੀ ਕਿਹੜੇ ਪਾਸੇ ਲੈ ਕੇ ਆ ਗਿਆ ਮੁੰਡਾ ਸਾਨੂੰ। ਵੇ ਕਿੱਧਰ ਲੈ ਕੇ ਚੱਲਿਆ ਸਾਨੂੰ? ਕਿੱਧਰ ਨੂੰ ਆ? ਤੈਨੂੰ ਪਤਾ ਹੈ, ਪਤਾ ਨਹੀਂ ਕਿੱਥੇ ਫਤਿਹ ਸਿੰਘ ਨੂੰ। ਤੇ ਇੱਕ minute. Where did you go, Fateh? Fateh. Oh my God, look at that boys, man. Oh my God, ਇਹ ਮੁੰਡਿਆਂ ਦਾ ਹਾਲ ਵੇਖ।
Oh my goodness, toy shop ਤੇ ਲੈ ਕੇ ਆ ਗਏ ਮੈਨੂੰ, ਟੋਏ ਸ਼ਾਪ ਤੇ ਲੈ ਕੇ ਆ ਗਏ। ਆ ਵੇਖ ਆ। ਸੋ ਗਾਇਸ, ਬੱਚਿਆਂ ਨੂੰ ਨਾ ਬਹਾਨਾ ਹੀ ਚਾਹੀਦਾ ਬਾਹਰ ਆਉਣ ਦਾ, ਬਸ ਇਹ ਟੋਏ ਸ਼ਾਪ ਲੈ ਕੇ ਆ ਗਏ ਤੇ ਤੇਗ ਵੀ ਨਾਲ ਉਹਦੇ ਬੱਚਾ ਬਣ ਗਿਆ। ਸੋ ਅਸੀਂ ਬੜੇ ਪਿਆਰੇ ਪਿਆਰੇ ਟੋਏ ਦੇਖੇ ਆ ਤੇ ਪਿਆਨੋ ਵੀ ਦੇਖੇ ਆ ਨਾਲ। ਇਹ ਲੈਣਾ ਮੈਂ। ਸੋ ਗਾਇਸ, ਆ ਪਿਆਨੋ ਮੈਨੂੰ ਇੰਨਾ ਪਸੰਦ ਆਇਆ ਤੇ ਮੈਂ ਨਾ ਇਹਦੇ ਵਿੱਚ ਸਾਰੇ ਗਾਮਾ ਕੱਢਣ ਡਈ ਸੀ ਤੇ ਬਹੁਤ ਪਿਆਰੀ ਟਿਊਨ ਨਿਕਲੀ। ਸੋ ਮੈਂ ਕਿਹਾ ਚਲ ਇਹਨੂੰ ਬਾਈ ਕਰ ਲੈਂਦੇ ਆ, 10 ਪੌਂਡ ਦਾ ਹੈਗਾ। ਮੈਂ ਕਿਹਾ ਚੱਲ ਲੈ ਲੈਂਦੇ, 10 ਪੌਂਡ ਦਾ ਠੀਕ ਆ। ਸੋ ਲਓ ਜੀ ਗਾਇਸ, ਫਾਈਨਲੀ ਪਹੁੰਚੇ ਹਾਂ JD ਤੇ ਉੱਥੋਂ ਦੇਖਦੇ ਹਾਂ ਕੀ ਲੈਣਾ ਇਹਨੇ ਕੱਪੜੇ। ਸੋ ਬੱਚਿਆਂ ਨੇ ਲੈਣ ਲੱਗੇ ਆਪਣੇ ਕੱਪੜੇ, ਸੇਲਾਂ ਲੱਗੀਆਂ। ਮੈਂ ਕਿਹਾ ਚੱਲ ਲੈ ਲਓ, ਵੇਖ ਲਓ ਕੁਛ। ਵੇ ਕੀ ਲੈਣਾ, ਜਲਦੀ ਲੈ ਲਓ।
I want this one.
ਆਹ ਲੈਣਾ? ਵੇ ਲੋਕੀ ਕਹਿਣਗੇ ਤੇ ਗੰਦ ਸੁੱਟਿਆ ਪੇਂਟ ਦੇ, ਸ਼ਿਟ ਦੇ ਦਾਗ। ਓ ਮਾਈ ਗੋਡ, ਅੱਜ ਕੱਲ੍ਹ ਦੇ ਬੱਚਿਆਂ ਨੂੰ ਵੇਖ ਕੀ ਹੋਇਆ ਪਿਆ। ਮੈਨ ਕਹਿੰਦਾ ਆਹ ਵਾਲਾ ਲੈਣਾ, ਇਹ ਲੈਣਾ। ਵੇ ਆ ਕੁੜੀਆਂ ਦਾ ਹੀ ਹੈ, ਨਹੀਂ ਮੁੰਡੇ ਪਾਉਂਦੇ।
ਕੁੜੀਆਂ side is over there.
ਤੇ ਗਾਇਸ ਗਰਲਸ, ਇਹ ਵੇਖ ਕੁੜੀਆਂ ਵੇ ਪਰੀਆਂ ਦੇ, ਪਤਾ ਨਹੀਂ ਕਿੱਦਾਂ ਦੇ ਰੱਬ ਨੇ ਬੱਚੇ। ਆਹ ਵੇ ਜਨਾਨੀਆਂ ਵੇਖ, ਇਹ ਵੇਖ ਪਤਾ ਨਹੀਂ ਕੀ ਹੈ। ਵੇ ਇਹ ਕੁੜੀਆਂ ਦਾ ਆ, ਇਹ ਨਹੀਂ ਲੈਣੀ। ਇਹ ਏਦਾਂ ਲੱਗਦਾ ਜਿਵੇਂ ਪੇਂਟ ਮਾਰ ਕੇ ਕਿਸੇ ਨੇ ਗੰਦਾ ਪਜਾਮਾ ਸੁੱਟਿਆ ਹੁੰਦਾ ਹੈ। ਹਾਂ ਹਾਏ, ਆਹ ਅੱਜ ਕੱਲ੍ਹ ਦੇ ਬੱਚਿਆਂ ਦਾ ਹਾਲ ਵੇ। ਆ ਸੱਚੀ ਪੇਂਟ ਵਾਲਾ ਲੱਗਦਾ ਹੈ। ਕਿੱਥੇ ਗਏ ਹੋਰ? ਆਹ ਤਾਂ ਤੇ ਕੋਈ ਨੇ ਉਹਨਾਂ ਨੇ ਪਿੱਛੇ ਸੁੱਟੇ ਨਾ, ਕੋਈ ਲੈਂਦਾ ਨਹੀਂ। ਉਹ ਥੱਲੇ ਡਿੱਗ ਗਿਆ ਈ। ਐ ਲੱਗਦਾ ਜਿਵੇਂ ਪੇਂਟ ਮਾਰ ਕੇ ਕਿਸੇ ਨੇ ਸ਼ਿਟ ਸੁੱਟੀ ਹੁੰਦੀ ਹੈ।
This and this.
ਤੇ ਆ ਨਾ ਲੋਕੀ ਹੱਸਣਗੇ, ਕਹਿਣਗੇ ਇਹਦੇ ਤੇ ਪੇਂਟ ਸੁੱਟੇ ਹੋਏ ਆ। ਉਹ ਲੈ ਲਾ ਫਿਰ ਵੇ, ਉਹ ਕੁੜੀਆਂ ਦਾ ਆ। ਸੋ ਲਓ ਜੀ ਗਾਇਸ, ਫਾਈਨਲੀ ਅਸੀਂ ਲੈ ਲਈ ਸ਼ਾਪਿੰਗ ਤੇ ਉਹ ਨਾ ਥੋੜ੍ਹੇ ਪਜਾਮੇ ਮੈਨੂੰ ਪਸੰਦ ਨਹੀਂ ਸੀ ਆਏ, ਸੋ ਇੱਕ ਦੋ ਲੈ ਲਏ ਆ। ਤੇ ਹੁਣ ਚੱਲਦੇ ਹਾਂ ਅਸੀਂ। ਫਤਿਹ ਭੱਜ ਗਿਆ ਡਾਇਮੰਡ ਵਾਲੇ ਹਾਊਸ। ਇਹਨੇ ਨਾ ਟੋਏ ਵਗੈਰਾ, ਫੁੱਟਬਾਲ ਵਗੈਰਾ ਵੀ ਕਾਫੀ ਕੁਛ ਲਈਆਂ ਟੋਏ। ਤੇ ਮੈਂ ਨਾ ਇਹਨੂੰ ਕਿਹਾ ਹੁਣ ਮੈਂ ਨਹੀਂ ਆਹ ਲੈ ਕੇ ਦੇਣੇ, ਕਿਸ ਮੈਨੂੰ ਪਸੰਦ ਨਹੀਂ ਆਏ। ਤੇ ਇੱਕ ਦੋ ਮੈਂ ਲੈ ਦਿੱਤੇ ਇਹਨੂੰ ਤੇ ਉਹ ਕਹਿੰਦਾ ਪੰਜਾਬੀ ਮੋਮ ਕਿੱਦਾਂ ਦੀ ਆ, ਸਾਨੂੰ ਬ੍ਰਿਟਿਸ਼ ਚਾਹੀਦੀ। ਮੈਂ ਕਿਹਾ ਲੈ ਲਓ ਬ੍ਰਿਟਿਸ਼ ਮਾਂ। ਓ ਮਾਈ ਗੋਡ। ਸੋ ਫਤਿਹ ਹੁਣ ਚੱਲ ਗਿਆ ਡਾਇਮੰਡ ਹਾਊਸ ਤੇ ਇਹ ਕਹਿੰਦਾ ਹੁਣ ਮੈਨੂੰ ਮਸਾਜ ਕਰਾਉਣੀ ਆ। ਤੇ ਹੁਣ ਮਸਾਜ ਵਾਸਤੇ ਆ ਦੇਖੋ ਪੈਸੇ ਕੱਢਣ ਡਿਆ ਮੇਰੇ ਪਰਸ ਚੋਂ। ਤੇ ਇੱਧਰ ਫਤਿਹ ਕਹਿੰਦਾ ਮੈਨੂੰ ਨਾ ਵੀਡੀਓ ਵਾਡੀਓ ਲਾ ਦਿਓ, ਮੈਨੂੰ ਬਹੁਤ ਪਸੰਦ ਹੈ ਡਾਇਮੰਡ ਹਾਊਸ। ਤੇ ਕਹਿੰਦਾ ਮੇਰੀ ਵੀ ਡ੍ਰੀਮ ਸੀ, ਐਕਚੁਅਲੀ ਮੇਰੀ ਵੀ ਡ੍ਰੀਮ ਸੀ ਡਾਇਮੰਡ ਹਾਊਸ ਦੀ। ਸੋ ਹੁਣ ਕਰਦੇ ਪਏ ਆ ਪਲੇ ਐਕਚੁਅਲੀ। ਤੇ ਬਸ ਪਲੇ ਕਰਕੇ ਤੇ ਹੁਣ ਚੱਲੇ ਆ ਘਰ, ਕਿ ਟਾਈਮ ਬਹੁਤ ਹੋ ਗਿਆ ਤੇ ਇਹਦੇ ਨਾ ਪਾਪਾ ਨੇ ਵੀ ਆ ਜਾਣਾ। ਤੇ ਮੈਂ ਕਿਹਾ ਚਲੋ ਰੋਟੀ ਰੂਟੀ ਵੀ ਨਹੀਂ ਅਸੀਂ ਕੁਛ ਬਣਾਈ ਤੇ ਹੁਣ ਫਟਾਫਟ ਚੱਲਦੇ ਆ। ਤੇ ਮੇਰੀ ਮਦਰ ਇਨ ਲੋ ਫਿਰ ਉੱਧਰੋਂ ਹੀ ਘਰ ਚਲੇ ਗਏ ਬੱਸ 'ਤੇ ਫਟਾਫਟ, ਉਹਨਾਂ ਨੂੰ ਵੀ ਫੋਨ ਆ ਗਿਆ ਸੀ ਕਿ ਜਲਦੀ ਆਓ ਘਰ, ਉਹ ਵੀ ਚਲ ਗਏ। ਤੇ ਫਿਰ ਜ਼ਿਆਦਾ ਅਸੀਂ ਫਿਰ ਗ੍ਰੀਨ ਸਟਰੀਟ ਘੁੰਮੇ ਨਹੀਂ, ਇਹਨਾਂ ਨੇ ਫਟਾਫਟ ਗੋਲ ਗੱਪੇ ਖਾਧੇ, ਥੋੜ੍ਹੀ ਜਿਹੀ ਸ਼ੋਪਿੰਗ ਲਈ ਤੇ ਹੁਣ ਇੱਧਰ ਆ ਗਏ ਆ ਤੇ ਇੱਥੋਂ ਸਮਾਨ ਲਿਆ। ਤੇ ਆਹ ਕਿੰਨਾ ਪਿਆਰਾ ਲੱਗਣ ਡਿਆ ਨਾ, ਇਹਨੂੰ ਹਾਲੇ ਇਹਨੂੰ ਪੁੱਟਿਆ ਨਹੀਂ ਇਹਨਾਂ ਨੇ। ਸੋ ਇੱਥੇ ਫਤਿਹ ਕਰਨ ਦਾ ਇੰਜੋਏ ਤੇ ਅਸੀਂ ਵੀ ਨਾਲ ਫਤਿਹ ਦੇ ਕਰਦੇ ਇੰਜੋਏ ਤੇ ਚੱਲਦੇ ਹਾਂ ਫਟਾਫਟ ਹੁਣ ਘਰ ਨੂੰ। ਬਹੁਤ ਹੀ ਜ਼ਿਆਦਾ ਹਨੇਰਾ ਹੋ ਜਾਣਾ ਆ ਬਾਹਰ, ਫਟਾਫਟ ਕਰ ਲਓ ਮੁੰਡਿਓ।
ਸੋ ਲਓ ਜੀ ਗਾਇਸ, ਫਾਈਨਲੀ ਸਾਰੀ ਸ਼ਾਪਿੰਗ ਵਗੈਰਾ ਕਰ ਲਈ ਹੈ ਤੇ ਇੱਥੇ ਬਾਹਰ ਆਏ ਤੇ ਬਹੁਤ ਹੀ ਜ਼ਿਆਦਾ ਡਾਰਕ ਹੋ ਗਿਆ। ਇਹਨਾਂ ਨੂੰ ਮੈਂ ਕਿਹਾ ਫਟਾਫਟ ਚੱਲੋ, ਬੱਸ ਆ ਗਈ ਜੀ। ਸੋ ਲਓ ਜੀ ਗਾਇਸ, ਫਾਈਨਲੀ ਬੈਠ ਚੁੱਕੇ ਹਾਂ ਅਸੀਂ ਬੱਸ ਤੇ, ਤੇ ਹੁਣ ਜਾਂਦੇ ਪਏ ਹਾਂ ਘਰ। ਤੇ ਬਾਹਰ ਨਾ ਪਿਆਰਾ ਜਿਹਾ ਵਿਊ ਸੀ ਤੇ ਮੈਂ ਕਿਹਾ ਫਤਿਹ ਨੂੰ ਕਿਹਾ ਤੂੰ ਦੇਖੀ ਚੱਲ ਵਿਊ ਨੂੰ। ਤੇ ਫਤਿਹ ਨਾ ਜਿੱਦ ਕਰਨ ਡਿਆ, ਕੁਛ ਖਾਣ ਨੂੰ ਮੰਗਣ ਡਿਆ ਤੇ ਆਲਰੇਡੀ ਇਹਨੇ ਬਹੁਤ ਕੁਛ ਖਾ ਲਿਆ ਹੈ। ਸੋ ਫਿਰ ਵੀ ਮੈਂ ਕਿਹਾ ਚੱਲ ਹੁਣ ਘਰ ਜਾ ਕੇ ਖਾ ਲਈਂ ਤੇ ਥੋੜ੍ਹਾ ਬਹੁਤਾ ਖਾ ਲਾ। ਸੋ ਹੁਣ ਅਸੀਂ ਪਹੁੰਚਣ ਲੱਗੇ ਘਰ ਨੂੰ ਤੇ ਘਰ ਜਾ ਕੇ ਮਿਲਦੇ ਹਾਂ ਅਸੀਂ। ਐਕਚੁਅਲੀ ਮਿਲਦੇ ਨਹੀਂ ਹਾਂ, ਹੁਣ ਇੱਥੇ ਵਲੋਗ ਕਰਦੇ ਹਾਂ ਐਂਡ। ਜੇ ਚੰਗਾ ਲੱਗਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਓ। ਮਿਲਾਂਗੇ ਅਸੀਂ ਨਵੇਂ ਤੇ ਵਧੀਆ ਵਲੋਗ ਨਾਲ ਤੇ ਐਵਰੀ ਡੇ ਤੁਹਾਡੇ ਲਈ ਨਵੇਂ ਨਵੇਂ ਵਲੋਗ ਲੈ ਕੇ ਆਉਂਦੇ ਰਵਾਂਗੇ। ਤੇ ਹੁਣ ਸਾਰੇ ਜਣੇ ਪਲੀਜ਼ ਲਾਈਕ, ਸ਼ੇਅਰ, ਸਬਸਕ੍ਰਾਈਬ ਕਰ ਦਿਆ ਕਰੋ ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਦਿਓ ਤੇ ਲਾਈਕ ਵੀ ਕਰ ਦਿਓ। ਤੇ ਮਿਲਾਂਗੇ ਨਵੇਂ ਤੇ ਵਧੀਆ ਵਲੋਗ ਨਾਲ। Bye guys, look after yourself, bye.